ਹਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ ਮੰਮਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਪਾਈ ਸੀ ਜਿਹੜੀ ਕਿ Q&A ਦੇ ਰਿਗਾਰਡਿੰਗ ਸੀ, ਐਂਡ ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਸੀ ਕਿ ਤੁਸੀਂ ਸਾਰੇ ਆਪਣੇ ਕੁਐਸਚਨ ਸਾਂਝੇ ਕਰ ਸਕਦੇ ਹੋ ਉਹਨਾਂ ਦੇ ਨਾਲ and she will answer those questions in her upcoming vlog. Yeah, so papa questions read ਕਰੋਗੇ ਐਂਡ ਮੰਮਾ ਉਹਨਾਂ ਦੇ ਆਨਸਰਸ ਦੋਗੇ। Let's start that.
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਤੇ ਬੇਟੇ ਬੇਟੀਆਂ ਨੂੰ। ਕੱਲ ਅਸੀਂ ਇੱਕ ਸਟੋਰੀ ਪਾਈ ਸੀ ਕਿ ਤੁਸੀਂ ਕੋਈ ਵੀ ਸਾਨੂੰ ਸਵਾਲ ਪੁੱਛ ਸਕਦੇ ਹੋ ਤੇ ਅਸੀਂ ਜਵਾਬ ਦੇ ਕੇ ਵੀਡੀਓ ਬਣਾਵਾਂਗੇ। ਤੇ ਹੁਣ ਢਿੱਲੋਂ ਸਾਹਿਬ ਉਹ ਜਿਹੜੇ ਤੁਸੀਂ ਸਵਾਲ ਕੀਤੇ ਆ, ਬਹੁਤ ਸੋਹਣੇ ਸਵਾਲ ਕੀਤੇ ਆ, ਕਈਆਂ ਨੇ ਦੁਆਵਾਂ ਵੀ ਦਿੱਤੀਆਂ ਤੇ ਬਹੁਤ ਵਧੀਆ ਸਾਨੂੰ ਲੱਗਿਆ। ਢਿੱਲੋਂ ਸਾਹਿਬ ਇਹ ਸਵਾਲ ਪੜ੍ਹਨਗੇ ਤੇ ਮੈਂ ਉਹਨਾਂ ਦੇ ਜਵਾਬ ਦੇਵਾਂਗੀ। ਹਾਂਜੀ, ਚਲੋ ਪੜ੍ਹੋ।
ਹਾਂਜੀ, ਸਭ ਤੋਂ ਪਹਿਲਾਂ ਖੁਸ਼ K618 ਪੁੱਛਦੀ ਹੈ, ਆਂਟੀ ਜੀ ਤੁਹਾਡੇ ਸੂਟ ਬਹੁਤ ਸੋਹਣੇ ਹੁੰਦੇ ਨੇ, ਕਿੱਥੋਂ ਲੈ ਕੇ ਆਉਂਦੇ ਹੋ ਤੇ ਉਸ ਤੋਂ ਬਾਅਦ ਬਣਾਉਂਦੇ ਕਿੱਥੋਂ?
ਹਾਂਜੀ, ਇਹ ਖੁਸ਼ੀ ਹੈ, ਇਹ bathinda ਏ ਦੀ ਹੈ ਬੇਟੀ ਤੇ ਇਹ ਵੀ ਆਪਣੇ ਨਾਲ ਸ਼ੁਰੂ ਤੋਂ ਜੁੜੀ ਹੋਈ ਹੈ।
ਅੱਛਾ।
ਤੇ ਖੁਸ਼ੀ, ਧੋਬੀ ਬਾਜ਼ਾਰ ਜਿੰਦਾਬਾਦ ਤੇ ਬਸੰਤ ਵਿਹਾਰ 'ਚ ਬਾਬੇ ਦੀ ਹੱਟੀ ਜਿੰਦਾਬਾਦ। ਜੇ ਨਹੀਂ ਟਾਈਮ ਹੁੰਦਾ, ਧੋਬੀ ਬਾਜ਼ਾਰ ਨਹੀਂ ਜਾਇਆ ਜਾਂਦਾ, ਤਾਂ ਬਾਬੇ ਦੀ ਹੱਟੀ ਤੋਂ ਲੈ ਲੈਂਦੇ ਹਾਂ। ਆਹ ਜਿਹੜਾ ਮੇਰੇ ਅੱਜ ਸੂਟ ਪਾਇਆ ਬਾਬੇ ਦੀ ਹੱਟੀ ਤੋਂ ਹੀ ਲਿਆ। ਉੱਥੇ ਬੜੇ ਜਾਇਜ਼ ਰੇਟਾਂ 'ਤੇ ਕੱਪੜੇ ਮਿਲ ਜਾਂਦੇ ਆ। ਤੇ ਸਵਾਉਂਦੀ ਮੈਂ ਢਿੱਲੋਂ ਸਾਹਿਬ ਦੇ ਦੋਸਤ ਦੀ ਨੂੰਹ ਆ ਲਖਵਿੰਦਰ, ਬਹੁਤ ਸੋਹਣਾ ਉਹ ਸੂਟ ਸਿਉਂਦੀ ਆ ਤੇ ਮੈਂ ਉਹਦੇ ਤੋਂ ਸੂਟ ਸਵਾਉਣੀ ਆ। ਖੁਸ਼ੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਅਗਲਾ ਸਵਾਲ ਹੈ ਹਰਮਨਜੋਤ ਧਾਲੀਵਾਲ ਦਾ।
ਹਾਂਜੀ।
ਉਹ ਇਹ ਆਪਣਾ ਹਾਲ ਚਾਲ ਪੁੱਛਦਾ ਹੈ ਵੀ ਕਿਵੇਂ ਹੋ ਜੀ ਆਂਟੀ ਜੀ ਤੇ ਅੰਕਲ ਜੀ ਕਿਵੇਂ ਨੇ?
ਹਾਂ, ਇਹ ਮੋਗੇ ਦੇ ਕੋਲੇ ਪਿੰਡ ਹੈ ਬੇਟੀ ਇਹ, ਹੁਣ ਤਾਂ ਇਹਦਾ ਵਿਆਹ ਹੋ ਗਿਆ ਤੇ ਇਹ ਪਹਿਲਾਂ ਤੋਂ ਹੀ ਆਪਣੇ ਨਾਲ ਜੁੜੀ ਹੋਈ ਹੈ ਤੇ ਇਹਨੇ ਆਪਣਾ ਹਾਲ ਚਾਲ ਪੁੱਛਿਆ ਹੈ ਨਾ, ਆਪਣਾ ਫਿਕਰ ਕੀਤਾ। ਤੇ ਹਰਮਨਜੋਤ, ਬਹੁਤ ਬਹੁਤ ਧੰਨਵਾਦ, ਅਸੀਂ ਠੀਕ ਹਾਂ ਤੇ ਆਪਣਾ ਹਾਲ ਚਾਲ ਸੁਣਾ, ਕਿਵੇਂ ਹੈ ਸਹੁਰੇ ਘਰ, ਠੀਕ ਹੈ ਤੂੰ?
ਅੰਕਲ ਜੀ ਬਾਰੇ ਤਾਂ ਦੱਸਿਆ ਨਹੀਂ ਤੁਸੀਂ।
ਅੰਕਲ ਵੀ ਠੀਕ ਠਾਕ ਹੈ, ਅੰਕਲ ਤਾਂ ਕੋਲੇ ਤਾਂ ਬੈਠੇ ਆ ਅੰਕਲ।
ਚਲੋ ਜੀ ਠੀਕ ਹੈ। ਅੱਗੇ ਜੀ ਆਰਟਿਸਟ ਐਮੀ ਹੈ, ਉਹ ਇੱਕ ਜਿਹੜਾ ਹੈਗਾ ਸਾਨੂੰ ਰਿਸਪੈਕਟ ਦਿੰਦਾ, ਬਸ ਦਿਲੋਂ ਪਿਆਰ ਅਤੇ ਤੁਹਾਡੀ ਰਿਸਪੈਕਟ।
ਹਾਂ, ਇਹ ਬੇਟਾ ਹੈਗਾ ਆਰਟਿਸਟ ਹੈ ਐਮੀ, ਮਿਸੀਸਾਗਾ ਕੈਨੇਡਾ 'ਚ ਹੈ। ਇਹ ਵੀ ਆਪਣੇ ਨਾਲ ਜੁੜਿਆ ਹੋਇਆ ਹੈ। ਇਹ ਅਕਸਰ ਇਹਦੇ ਕਮੈਂਟ ਆਉਂਦੇ ਰਹਿੰਦੇ ਆ ਤੇ ਆਪਣੀਆਂ ਕਈ ਰੀਲਾਂ ਵੀ ਇਹਨੇ ਅਗਾਂਹ ਸ਼ੇਅਰ ਕੀਤੀਆਂ। ਤੇ ਹਾਂ, ਤੇ ਬੇਟਾ ਬਹੁਤ ਬਹੁਤ ਧੰਨਵਾਦ, ਸਾਨੂੰ ਵੀ ਤੇਰੀ ਬਹੁਤ ਹੀ ਤੇਰੇ ਅਸੀਂ ਸ਼ੁਕਰਗੁਜ਼ਾਰ ਆ ਕਿ ਤੂੰ ਸਾਡੀਆਂ ਰੀਲਾਂ ਨੂੰ ਸ਼ੇਅਰ ਕੀਤਾ ਤੇ ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ, ਬਹੁਤ ਸਾਰਾ ਪਿਆਰ।
ਬਹੁਤ ਅੱਛਾ।
ਅਗਲਾ ਪੜੋ।
ਹਾਂਜੀ, ਅੱਗੇ ਅਗਲਾ ਸਵਾਲ। ਹਾਂਜੀ, ਅਗਲਾ ਸਵਾਲ ਅਮਨ ਟਰਬਨ ਸੈਂਟਰ ਦਾ ਹੈ।
ਹਾਂਜੀ।
ਉਹ ਕਹਿੰਦੇ ਮੰਮੀ ਘਰੇ ਹਮੇਸ਼ਾ ਹਿੰਦੀ ਬੋਲਦੀ ਹੈ, ਤਾਂ ਕਰਕੇ ਸਾਨੂੰ ਵੀ ਆਦਤ ਪੈ ਗਈ ਹਿੰਦੀ ਬੋਲਣ ਦੀ। ਹੁਣ ਤੁਸੀਂ ਦੱਸੋ ਜੀ, ਇਹਨਾਂ ਬੱਚਿਆਂ ਨੂੰ ਪੰਜਾਬੀ ਸਿਖਾਉਣ ਵਾਸਤੇ ਕੀ ਕੀਤਾ ਜਾਵੇ ਮੰਮੀਆਂ ਨੂੰ?
ਹਾਂ, ਟਰਬਨ ਸੈਂਟਰ, ਇਹਦਾ ਮਤਲਬ ਵੀ ਇਹ ਬੱਚੇ ਪਗੜੀ ਵਾਲੇ ਆ ਤੇ ਇਹ ਵੀ ਅਕਸਰ ਆਪਣੀਆਂ ਪੋਸਟਾਂ ਤੇ ਆਉਂਦਾ ਰਹਿੰਦਾ ਇਹ ਬੱਚਾ ਅਮਨ, ਤੇ ਇਹ ਦਿੱਲੀ ਤੋਂ ਆ ਇਹ, ਹਨਾ।
ਹਾਂ, ਅੱਛਾ ਅੱਛਾ।
ਤੇ ਮੈਂ ਇਹਦੀ ਮੰਮੀ ਨੂੰ ਬੇਨਤੀ ਕਰਦੀ ਹਾਂ ਕਿ ਜਿਹੜਾ ਹਰ ਬੱਚਾ ਆਪਣੀ ਮਾਂ ਦੀ ਭਾਸ਼ਾ ਬੋਲਦਾ ਹਨਾ, ਤੇ ਜੇ ਆਪਾਂ ਪੱਗ ਵਾਲੇ ਹਾਂ ਤੇ ਆਪਾਂ ਪੰਜਾਬੀ ਬੋਲੀਏ ਹਨਾ, ਤੇ ਫਿਰ ਆਪਣੇ ਬੱਚੇ ਵੀ ਪੰਜਾਬੀ ਬੋਲਣ। ਠੀਕ ਹੈ ਵੀ ਤੁਸੀਂ ਦਿੱਲੀ 'ਚ ਰਹਿੰਦੇ ਹੋ, ਕਾਰੋਬਾਰੀ ਕੰਮਾਂ 'ਚ ਹਿੰਦੀ ਬੋਲਣਾ ਪੈਂਦਾ ਉੱਥੇ ਹੋਰ ਲੋਕਾਂ ਨਾਲ, ਤੇ ਪਰ ਘਰੇ ਤਾਂ ਪੰਜਾਬੀ ਬੋਲਣੀ ਚਾਹੀਦੀ ਆ ਤਾਂ ਕਿ ਬੱਚੇ ਵੀ ਪੰਜਾਬੀ ਬੋਲਣ। ਅਮਨ, ਬਹੁਤ ਬਹੁਤ ਧੰਨਵਾਦ।
ਹਾਂ, ਬੱਚਾ ਜਿਹੜਾ ਹੈ ਨਾ, ਇਹ ਪੰਜਾਬੀ ਬੋਲਣਾ ਸਿੱਖਣਾ ਚਾਹੁੰਦੇ ਹੈ।
ਹਾਂ ਹਾਂ
ਅੱਛਾ ਅੱਛਾ। ਅੱਗੇ ਜੀ ਅਗਲਾ ਸਵਾਲ ਹੈਗਾ ਹਰਦੀਪ ਸਿੰਘ 0821 ਦਾ।
ਹਾਂਜੀ।
ਇਹ ਕਹਿੰਦਾ ਹੈ ਤੁਹਾਨੂੰ ਜਿਹੜੇ ਰੀਲ ਤੁਹਾਡਾ ਕੌਨਫੀਡੈਂਸ ਬੜਾ ਹੈਗਾ, what strategy you use to increase your confidence?
ਹਾਂ, ਅੱਛਾ, ਇਹ ਪੁੱਛਦਾ ਹੈ ਵੀ ਤੁਸੀਂ ਆਪਣਾ ਕੌਨਫੀਡੈਂਸ ਵਧਾਉਣ ਵਾਸਤੇ ਕੀ ਤਰੀਕਾ ਵਰਤਦੇ ਹੋ?
ਹਾਂ
ਹਰਦੀਪ ਬੱਚਾ ਹੈ, ਇਹ ਵੀ ਦਿੱਲੀ ਤੋਂ ਹੈ। ਤੇ ਬੱਚੇ, ਇਹ ਜਿਹੜੀ ਭਾਵਨਾ ਹੁੰਦੀ ਹੈ ਨਾ, ਇਹ ਬਚਪਨ ਤੋਂ ਹੀ ਹੁੰਦੀ ਹੈ ਹਰੇਕ ਬੰਦੇ ਵਿੱਚ। ਜਿਵੇਂ ਮੈਂ ਚੌਥੀ ਪੰਜਵੀਂ ਤੋਂ ਹੀ ਭਗਤ ਸਿੰਘ ਦੀਆਂ ਗਾਉਣ ਲੱਗ ਗਈ ਸੀਗੀ ਘੋੜੀਆਂ, ਹੈ ਨਾ। ਸਟੇਜ 'ਤੇ ਮੈਂ ਜਾਂਦੀ, ਮੈਨੂੰ ਕੋਈ ਸ਼ਰਮ ਨਹੀਂ ਆਉਂਦੀ ਸੀ, ਕੋਈ ਸੰਗ ਨਹੀਂ ਆਉਂਦੀ ਸੀਗੀ ਅਤੇ ਪੂਰੇ ਹੌਸਲੇ ਨਾਲ ਮੈਂ ਬੋਲਦੀ ਸੀਗੀ। ਫਿਰ ਐਵੇਂ ਪੜ੍ਹਨ ਦੇ ਦੌਰਾਨ ਮੈਂ ਸਟੇਜ 'ਤੇ ਜਾਂਦੀ ਰਹੀ ਅਤੇ ਇਸ ਤਰ੍ਹਾਂ ਹੁਣ ਰਿਟਾਇਰ ਹੋ ਕੇ, ਹੈ ਨਾ, ਇਹ ਕੰਮ ਕਰੀ ਜਾਂਦੇ ਹਾਂ। ਅਤੇ ਇਹ ਕੁਦਰਤੀ ਤੌਰ 'ਤੇ ਹੀ ਜਦੋਂ ਬੰਦੇ ਦਾ ਐਕਸਪੀਰੀਅੰਸ ਹੋ ਜੇ ਸਟੇਜ 'ਤੇ ਜਾਣ ਦਾ, ਤਾਂ ਆਪੇ ਹੀ ਸਭ ਕੁਛ ਹੋ ਜਾਂਦਾ। ਤੁਸੀਂ ਤਾਂ ਬੱਚੇ ਹੋ, ਤੁਸੀਂ ਇਹ ਆਪਦੀ ਜਿਹੜੀ ਕੌਨਫੀਡੈਂਸ ਨੂੰ ਹੋਰ ਵਧਾ ਸਕਦੇ ਹੋ ਜੇ ਹੁਣੇ ਸ਼ੁਰੂ ਕਰੋ। ਇਹ ਬਚਪਨ ਤੋਂ ਹੀ, ਛੋਟੀ ਉਮਰ ਤੋਂ ਹੀ ਹੁੰਦਾ। ਹਾਂ, ਧੰਨਵਾਦ ਬਹੁਤ ਬਹੁਤ।
ਹਾਂਜੀ, ਅੱਗੇ ਇਟਸ ਪਰਨੀਤ ਕੌਰ,
ਹਾਂ, ਹਾਂਜੀ।
ਉਹ ਕਹਿੰਦੇ ਨੇ ਤੁਹਾਡੀ ਫੇਵਰੇਟ ਪੰਜਾਬੀ ਮੂਵੀ ਕਿਹੜੀ ਹੈ ਮਾਸੀ ਜੀ? ਇਹ ਮਾਸੀ ਜੀ ਬੋਲੀ ਹੈ ਵਿੱਚ, ਤੁਸੀਂ ਮਾਸੀ ਜੀ ਕਿਵੇਂ ਹੋਏ ਇਹਨਾਂ ਦੇ?
ਅੱਛਾ, ਮੈਂ ਤੁਹਾਨੂੰ ਦੱਸਾਂ, ਮੈਂ ਇੱਕ ਹਾਂ, ਨਹੀਂ, ਪਹਿਲਾਂ ਮੈਂ ਗੱਲ ਦੱਸ ਦਿਆਂ।
ਪਹਿਲਾਂ ਮੂਵੀ ਬਾਰੇ ਦੱਸੋ। ਹਾਂਜੀ,
ਮੈਂ ਇੱਕ ਪੋਸਟ ਪਾਈ ਸੀ ਕਿ ਮੈਨੂੰ ਰਿਸ਼ਤੇ ਵਿੱਚ ਬੱਝ ਕੇ ਬੋਲਣਾ ਬਹੁਤ ਵਧੀਆ ਲੱਗਦਾ, ਅਗਲੇ ਨਾਲ ਗੱਲਬਾਤ ਕਰਨੀ। ਤੇ ਇਸ ਤਰ੍ਹਾਂ ਇੰਸਟਾਗ੍ਰਾਮ ਤੇ ਮੈਨੂੰ ਬਹੁਤ ਬੱਚੇ, ਕੋਈ ਮੈਨੂੰ ਮਾਸੀ ਜੀ ਕਹਿੰਦਾ, ਕੋਈ ਮੈਨੂੰ ਭੂਆ ਜੀ ਕਹਿੰਦਾ, ਕੋਈ ਮੈਨੂੰ ਮਾਤਾ ਜੀ ਕਹਿੰਦਾ, ਕੋਈ ਮੈਨੂੰ ਤਾਈ ਜੀ ਕਹਿੰਦਾ ਕਿ ਤੁਸੀਂ ਸਾਡੀ ਤਾਈ ਵਰਗੇ ਹੋ। ਤੇ ਇਹ ਪਰਨੀਤ ਵੀ ਬੇਟੀ ਇਹ bathinda ਏ ਤੋਂ ਹੀ ਹੈ ਤੇ ਠੀਕ ਹੈ, ਇਹ ਰਿਸਪੈਕਟ ਕਰਦੀ ਹੈ। ਤੇ ਮੈਨੂੰ ਪੰਜਾਬੀ ਫਿਲਮਾਂ ਸਾਰੀਆਂ ਹੀ ਵੈਸੇ ਤਾਂ ਬਹੁਤ ਪਸੰਦ ਹੈ, ਪਰ ਅੰਗਰੇਜ਼ ਫਿਲਮ ਮੈਨੂੰ ਬਹੁਤ ਵਧੀਆ ਲੱਗਦੀ ਹੈ, ਹੁਣ ਵੀ ਵਧੀਆ ਲੱਗਦੀ ਹੈ, ਪਹਿਲਾਂ ਹੀ ਵਧੀਆ ਲੱਗਦੀ ਸੀ ਜਦੋਂ ਵੇਖੀ ਸੀ।
ਬਹੁਤ ਅੱਛਾ। ਅੱਗੇ ਜੀ ਹਰਦੀਪ ਸਿੰਘ ਦਾ ਦੁਬਾਰਾ ਫੇਰ ਨਾਂ ਆਇਆ ਹੈਗਾ।
ਅੱਛਾ।
ਇਹ ਫੇਰ ਪੁੱਛਦਾ, ਮਾਸੀ ਜੀ ਤੁਸੀਂ ਕੰਟੈਂਟ ਕਿਵੇਂ ਬਣਾ ਲੈਂਦੇ ਹੋ?
ਹਾਂ, ਅੱਛਾ, ਇਹ ਵੀ ਭਾਣਜਾ ਬਣ ਗਿਆ ਹਨਾ। ਤੇ ਹਾਂ ਹਾਂ ਭਾਣਜੇ, ਮੈਂ ਹੁਣ ਭਾਣਜੇ ਕਹਿ ਕੇ ਗੱਲ ਕਰਦੀ ਹਾਂ।
ਹਾਂ
ਹਾਂ, ਭਾਣਜੇ, ਜਿਹੜੀ ਜ਼ਿੰਦਗੀ ਆ ਨਾ ਇਨਸਾਨ ਦੀ, ਇਹ ਇੱਕ ਰੰਗਮੰਚ ਹੈ ਤੇ ਅਸੀਂ ਉੱਥੇ ਸਾਰੇ ਹੀ ਕਲਾਕਾਰ ਆ ਹਨਾ। ਕੋਈ ਕਲਾਕਾਰ ਸਖਤ ਸੁਭਾਅ ਦਾ ਹੁੰਦਾ, ਹਰਖੀ ਹੁੰਦਾ ਹਨਾ, ਤੇ ਕੋਈ ਨਰਮ ਹੁੰਦਾ। ਤੇ ਜਦੋਂ ਦੋ ਕਲਾਕਾਰ ਖੜਕੇ ਦੜਕੇ ਵਾਲੇ ਇਕੱਠੇ ਹੋ ਜਾਣ ਤੇ ਫੇਰ ਕੰਟੈਂਟ ਬਣ ਜਾਂਦਾ। ਇਸੇ ਤਰ੍ਹਾਂ ਹੁਣ ਸਾਡਾ ਪਹਿਲਾਂ ਮੈਂ ਤੇਰੇ ਮਾਸੜ ਜੀ ਕਹੂੰ, ਤੇਰੇ ਮਾਸੜ ਜੀ ਪਹਿਲਾਂ ਜਦੋਂ ਕਿਤੇ ਮੈਨੂੰ ਗੁੱਸੇ 'ਚ ਬੋਲਦੇ ਸੀ ਨਾ, ਮੈਂ ਚੁੱਪ ਕਰ ਜਾਂਦੀ ਸੀ ਵੀ ਬੱਚਿਆਂ 'ਤੇ ਅਸਰ ਪਊਗਾ ਹਨਾ। ਇਹ ਵੀ ਉਹੋ ਜਿਹੀ ਖੜਕੇ ਦੜਕੇ ਵਾਲੀ ਹੋ ਗਈ ਤੇ ਜਦੋਂ ਸਾਡਾ ਖੜਕਾ ਦੜਕਾ ਹੁੰਦਾ ਉਹਦੇ 'ਚ ਕੰਟੈਂਟ ਨਿਕਲ ਆਉਂਦਾ, ਅਸੀਂ ਕੰਟੈਂਟ ਬਣਾ ਲੈਂਦੇ ਹਾਂ ਅਸੀਂ,
ਫਿਰ ਦੈਂਗੜ ਦੈਂਗੜ ਵੀ ਹੁੰਦੀ ਹੈ।
ਫਿਰ ਸਾਡੀ ਦੰਗੜ ਦੰਗੜ ਵੀ ਹੋ ਜਾਂਦੀ ਹੈ। ਧੰਨਵਾਦ ਹਰਦੀਪ, ਬਹੁਤ ਬਹੁਤ।
ਅੱਛਾ ਜੀ, ਅੱਗੇ ਅਮਨ ਸੈਂਟਰ ਵਾਲਾ ਫੇਰ ਪੁੱਛਦਾ ਹੈਗਾ, ਅਮਨ ਟਰਬਨ ਸੈਂਟਰ ਵਾਲਾ, ਮਾਸੀ ਜੀ ਤੁਸੀਂ ਪ੍ਰੋਫੈਸਰ ਸੀਗੇ, ਕੀ ਤੁਸੀਂ ਕਦੇ ਕਿਸੇ ਬੱਚੇ ਨੂੰ ਕੁੱਟਿਆ ਹੈ?
ਹਾਂਜੀ ਹਾਂਜੀ। ਅੱਛਾ, ਪਹਿਲੀ ਗੱਲ ਤਾਂ ਬੱਚੇ ਤੂੰ ਚੱਲ ਮੇਰੀ ਪ੍ਰਮੋਸ਼ਨ ਕਰਤੀ, ਮੈਨੂੰ ਪ੍ਰੋਫੈਸਰ ਬਣਾਤਾ। ਵੈਸੇ ਮੈਂ ਰਿਟਾਇਰਡ ਪ੍ਰਿੰਸੀਪਲ ਹਾਂ ਤੇ ਲੈਕਚਰਰ ਪੰਜਾਬੀ ਸੀ, ਮੈਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੀ ਸੀਗੀ ਤੇ ਪਲੱਸ 1 ਪਲੱਸ 2 ਦੇ ਮੁੰਡੇ ਹੁੰਦੇ ਸੀ, ਹਮੇਸ਼ਾ ਮੈਨੂੰ ਮੁੰਡੇ ਹੀ ਮਿਲਦੇ ਸੀ। ਇੱਕ ਦੋ ਵਾਰ ਕੁੜੀਆਂ ਦੀ ਕਲਾਸ ਮਿਲੀ ਸੀਗੀ। 60-60 ਮੁੰਡੇ ਹੁੰਦੇ, ਖੜ੍ਹ ਕੇ ਪੜ੍ਹਾਉਣਾ। ਤੇ ਨਹੀਂ, ਮੈਂ ਕੁੱਟਿਆ ਨਹੀਂ ਸੀ ਕਦੇ, ਬਸ ਦਬਕੇ ਨਾਲ ਹੀ ਉਹਨਾਂ ਨੂੰ ਡਰਾ ਲੈਂਦੀ ਸੀਗੀ। ਤੇ ਕੋਈ ਜਦੋਂ ਮੈਂ ਪੜ੍ਹਾਉਂਦੀ ਸੀ ਕੋਈ ਕੁਸਕਦਾ ਵੀ ਨਹੀਂ ਸੀ, ਪਿੱਛੋਂ ਉਹਨਾਂ ਨਾਲ ਹਾਸੇ ਠੱਠੇ ਵੀ ਕਰ ਲੈਂਦੇ, ਗੱਲਾਂ ਬਾਤਾਂ ਵੀ ਕਰ ਲੈਂਦੇ। ਤੇ ਹੁਣ ਵੀ ਉਹ ਬੱਚੇ ਰਿਸਪੈਕਟ ਕਰਦੇ ਆ, ਹੁਣ ਵੀ ਮਿਲਦੇ ਆ ਉਹ ਬੱਚੇ। ਹਾਂ, ਧੰਨਵਾਦ ਬਹੁਤ ਬਹੁਤ ਅਮਨ।
ਹਾਂਜੀ। ਰਵਿੰਦਰਜੀਤ ਇੱਕ ਬੱਚੀ ਹੈ, ਉਹ ਪੁੱਛਦੀ ਹੈ, ਹਾਂਜੀ ਮੰਮੀ ਜੀ, ਨਵਾਂ ਇਨੀਸ਼ੀਏਟ ਸ਼ੁਰੂ ਕਰਕੇ ਬਲੌਗ ਦਾ ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਇਹ ਮੰਮੀ ਜੀ ਸ਼ਬਦ ਵਰਤਿਆ ਇਸ ਨੇ ਵਿੱਚ, ਇਹ ਕਿਵੇਂ?
ਇਹ ਸਹਾਰਨਪੁਰ ਤੋਂ ਹੈ ਰਵਿੰਦਰਜੀਤ, ਤੇ ਹੈ ਤਾਂ ਇਹ ਤਾਂ ਆਪਣੀ ਹੈ, ਰੂਬੀ ਹੈ।
ਅੱਛਾ ਅੱਛਾ, ਆਪਣੀ।
ਹਾਂ, ਇਹਨੇ ਪੁੱਛਿਆ।
ਅੱਛਾ ਅੱਛਾ ਅੱਛਾ,
ਤੇ ਹਾਂ ਰੂਬੀ, ਬਹੁਤ ਵਧੀਆ ਲੱਗਿਆ ਸਾਨੂੰ ਵਲੌਗ ਸ਼ੁਰੂ ਕਰਕੇ। ਪਹਿਲਾਂ ਅਸੀਂ ਨਹਿਰ ਵਾਲੇ ਘਰ ਦੀਆਂ ਹੀ ਯਾਦਾਂ ਸ਼ੁਰੂ ਕੀਤੀਆਂ, ਜਦੋਂ ਉਹ ਗੱਲਾਂ ਯਾਦ ਕਰਦੇ ਹਾਂ ਫਿਰ ਵਲੌਗ ਬਣਾਉਣੇ ਆ ਤਾਂ ਬਹੁਤ ਵਧੀਆ ਲੱਗਦਾ, ਹੌਸਲਾ ਵੀ ਹੁੰਦਾ ਤੇ ਹੋਰ ਦਰਸ਼ਕ ਵੀ ਜੁੜਦੇ ਆ, ਹੈ ਨਾ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੈਂ ਦੁਨੀਆ ਦੀਆਂ ਅਮੀਰ ਮਾਵਾਂ ਵਿੱਚੋਂ ਇੱਕ ਹਾਂ, ਤੇ ਕਿਉਂਕਿ ਆਪਦੇ ਬੱਚਿਆਂ ਨੇ ਤਾਂ ਮੈਨੂੰ ਮੰਮੀ ਕਹਿਣਾ ਹੀ ਹੈ, ਤੇ ਇੰਸਟਾਗ੍ਰਾਮ 'ਤੇ ਜਿਹੜੇ ਇੰਨੇ ਬੱਚੇ ਆ, ਹੈ ਨਾ, ਤੇ 22,500 ਕੋਈ ਬੱਚੇ, ਜ਼ਿਆਦਾ ਬੱਚੇ ਹੀ ਆ, ਮੁੰਡੇ ਕੁੜੀਆਂ ਹੀ ਆ, ਤੇ ਉਹ ਸਾਰੇ ਹੀ ਮੈਨੂੰ ਕੋਈ ਮੰਮੀ ਕਹਿੰਦਾ, ਕੋਈ ਮਾਸੀ ਕਹਿੰਦਾ, ਕੋਈ ਕੁਛ ਵੀ ਕਹਿੰਦਾ, ਤਾਂ ਮੈਂ ਆਪਦੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ। ਧੰਨਵਾਦ ਸਾਰਿਆਂ ਦਾ ਵੀ ਤੁਸੀਂ ਮੈਨੂੰ ਇੱਕ ਰਿਸ਼ਤੇ ਵਜੋਂ ਪਹਿਚਾਣਿਆ।
ਠੀਕ ਹੈ।
ਹਾਂਜੀ, ਅਗਲਾ ਪੜ੍ਹੋ।
ਅਗਲਾ ਜਿਹੜਾ ਹੈ ਨਾ ਕਮਲਜੀਤ ਕੌਰ 7044 ਹੈ, ਇਹਨੇ ਕੰਪਲੀਮੈਂਟ ਕੀਤਾ ਹੈਗਾ ਆਪਾਂ ਨੂੰ ਜਿਹੜਾ ਹੈਗਾ, ਤੁਸੀਂ ਇਸ ਤਰ੍ਹਾਂ ਹੀ ਹੱਸਦੇ ਵਸਦੇ ਰਹੋ।
ਹਾਂਜੀ, ਹਾਂ ਹਾਂ, ਇਹ ਮਲੋਟ ਤੋਂ ਹੈ ਬੇਟੀ, ਇਹ ਵੀ ਮੇਰੇ ਨਾਲ ਪਹਿਲਾਂ ਤੋਂ ਜੁੜੀ ਹੋਈ ਹੈ, ਇਹ ਵਧੀਆ ਮੈਸੇਜ ਕਰਦੀ ਰਹਿੰਦੀ ਹੈ।
ਅੱਛਾ ਜੀ, ਅੱਛਾ ਅੱਛਾ।
ਤੇ ਕੰਪਲੀਮੈਂਟ ਦੇਣ ਲਈ ਕਮਲਜੀਤ ਬਹੁਤ ਬਹੁਤ ਧੰਨਵਾਦ, ਦੁਆਵਾਂ, ਤੁਸੀਂ ਵੀ ਵਾਹਿਗੁਰੂ ਕਰੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਹਾਂ, ਅਗਲਾ ਪੜ੍ਹੋ।
ਹਾਂ, ਅਗਲੀ ਜੀ ਹਰਪ੍ਰੀਤ ਕੌਰ ਸੈਪਲਸ, ਇਹ ਹਾਂ ਸੈਪਲ, ਇਹ ਜਿਹੜਾ ਹੈ ਨਾ ਤੁਹਾਡੀ ਮਾਸੂਮੀਅਤ ਬਾਰੇ ਲਿਖ ਕਹਿੰਦੀ ਹੈ, you are so cute ma'am.
ਸੱਪਲ, ਸੱਪਲ, ਹਾਂ ਹਾਂ, ਹਰਪ੍ਰੀਤ, ਹਰਪ੍ਰੀਤ ਹੈ, ਹਾਂ, ਹਰਪ੍ਰੀਤ ਕੌਰ ਸੱਪਲ ਬੇਟਾ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸੋਹਣਾ ਕੰਪਲੀਮੈਂਟ ਦਿੱਤਾ ਤੇ ਬਹੁਤ ਖੁਸ਼ੀ ਹੋਈ ਮੈਨੂੰ।
ਹਾਂ, ਹਰਪ੍ਰੀਤ। ਨਵ ਮਨੂ ਹੈ ਅੱਗੇ, ਨਵ ਮਨੂ 00055।
ਹਾਂਜੀ, ਹਾਂ, ਹਾਂਜੀ,
ਆਂਟੀ ਜੀ, ਆਪਣੇ ਹਮ ਸਫਰ ਨਾਲ ਰਿਸ਼ਤਾ ਵਧੀਆ ਬਣਾ ਕੇ ਰੱਖਣ ਲਈ ਕੁਝ ਚੰਗੀਆਂ ਗੱਲਾਂ ਦੱਸੋ। ਤੁਹਾਡੇ ਹਿਸਾਬ ਨਾਲ ਹਮ ਸਫਰ ਨਾਲ ਰਿਸ਼ਤਾ ਵਧੀਆ ਕਿਵੇਂ ਨਿਭ ਸਕਦਾ ਹੈ?
ਹਾਂ। ਇੱਕ ਤਾਂ ਨਵ ਮਨੂ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਇਹ ਨਾ ਸੋਚੋ ਕਿ ਦੁਨੀਆ ਮੇਰੇ ਅਨੁਸਾਰ ਚੱਲੇ। ਆਪਾਂ ਜਿਹੇ ਜਿਹੀ ਵੀ ਸਥਿਤੀ ਵਿੱਚ ਜਾਂਦੇ ਹਾਂ ਨਾ, ਉਸੇ ਤਰ੍ਹਾਂ ਦੇ ਆਪਣੇ ਆਪ ਨੂੰ ਢਾਲ ਲਓ, ਹੈ ਨਾ। ਜੇ ਸਹੁਰੇ ਘਰ ਕੁੜੀ ਪੇਕੇ ਘਰ ਤੋਂ ਵਿਆਹ ਕੇ ਜਾਂਦੀ ਹੈ, ਕਿਉਂਕਿ ਹਰ ਘਰ ਵਿੱਚ ਵੱਖਰੇ ਵੱਖਰੇ ਅਸੂਲ ਹੁੰਦੇ, ਵੱਖਰੇ ਵੱਖਰੇ ਰਿਵਾਜ ਹੁੰਦੇ, ਕਈ ਵਾਰ ਖਾਣ ਪੀਣ ਦਾ ਢੰਗ ਵੀ ਵੱਖਰਾ ਹੁੰਦਾ, ਹੈ ਨਾ। ਐਂ ਨਾ ਆਖੋ ਵੀ ਸਾਡੇ ਤਾਂ ਉੱਥੇ ਐਂ ਹੁੰਦਾ ਸੀ, ਮੇਰੇ ਪੇਕੇ ਘਰ ਇੱਥੇ ਆਏ ਆ, ਹੈ ਨਾ। ਅਤੇ ਇੱਕ ਆਪਣੇ ਹਮਸਫਰ ਨੂੰ ਜਿਹਨੂੰ ਆਪਾਂ ਰੱਬ ਮੰਨਦੇ ਹਾਂ, ਹੈ ਨਾ, ਜਿਹਦੇ ਨਾਲ ਸਾਰੀ ਉਮਰ ਕੱਢਣੀ ਹੈ, ਕਦੇ ਵੀ ਜੇ ਉਹ ਕੰਮ ਤੋਂ ਬਾਹਰੋਂ ਆਉਂਦਾ, ਕਦੇ ਵੀ ਉਹਦੇ ਮਾਂ ਬਾਪ ਬਾਰੇ ਜਾਂ ਉਹਦੇ ਭੈਣ ਭਰਾਵਾਂ ਬਾਰੇ ਕਦੇ ਵੀ ਗਲਤ ਨਾ ਬੋਲੋ, ਸ਼ਿਕਾਇਤਾਂ ਨਾ ਲਾਓ। ਇੱਕ ਤਾਂ ਅੱਕਿਆ ਥੱਕਿਆ ਹੁੰਦਾ, ਇੱਕ ਆਪਾਂ ਸ਼ਿਕਾਇਤਾਂ ਲਾਉਣ ਲੱਗ ਜਾਈਏ ਤਾਂ ਉਹਨੂੰ ਬੁਰਾ ਲੱਗੂਗਾ, ਠੀਕ ਹੈ। ਉਹ ਵੀ ਚਾਹੁੰਦਾ ਹੈ ਕਿ ਮੇਰੀ ਘਰ ਵਾਲੀ ਨੂੰ ਮੇਰੇ ਪਰਿਵਾਰ ਵਾਲੇ ਚੰਗਾ ਕਹਿਣ। ਅਤੇ ਇਸ ਤਰ੍ਹਾਂ ਇੱਕ ਸਾਡੇ 'ਚ ਮਾਫ ਕਰਨ ਦੀ ਸ਼ਕਤੀ ਹੋਣੀ ਚਾਹੀਦੀ ਹੈ। ਸਜ਼ਾ ਦੇਣ ਨਾਲੋਂ ਕਹਿੰਦੇ ਮਾਫ ਕਰਨ ਵਾਲਾ ਵੱਡਾ ਹੁੰਦਾ, ਠੀਕ ਹੈ। ਅਤੇ ਜੇ ਘਰ ਵਿੱਚ ਇਹ ਤਾਂ ਹੁੰਦਾ ਵੀ ਜੇ ਘਰ ਵਿੱਚ ਦੋ ਭਾਂਡੇ ਖੜਕਦੇ ਹੀ ਆ, ਅਸੀਂ ਵੀ ਖੜਕ ਪੈਂਦੇ ਹਾਂ, ਹੈਂ। ਅਤੇ ਇਹ ਨਾ ਸੋਚੋ ਵੀ ਹੁਣ ਅੱਜ ਅਸੀਂ ਗੁੱਸੇ ਹਾਂ, ਮੈਂ ਰੋਟੀ ਨਹੀਂ ਬਣਾਉਣੀ, ਮੈਂ ਰੋਟੀ ਫੜਾਉਣੀ ਨਹੀਂ, ਠੀਕ ਹੈ। ਨਾ ਬੋਲੋ, ਗੁੱਸੇ ਨਾ ਬੋਲੋ, ਪਰ ਰੋਟੀ ਬਣਾਓ, ਰੋਟੀ ਚੁੱਪ ਕਰਕੇ ਰੱਖ ਦਿਓ, ਠੀਕ ਹੈ ਨਾ। ਅਤੇ ਇਸ ਤਰ੍ਹਾਂ ਵੀ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵੱਡੀਆਂ ਨਾ ਬਣਾਈਏ ਆਪਾਂ, ਅਤੇ ਫਿਰ ਹਮ ਸਫਰ ਨਾਲ ਵਧੀਆ ਨਿਭਦੀ ਹੈ।
ਮੈਂ ਕਹਿਣਾ ਜੇ ਰੋਟੀ ਫੜਾਉਣ ਵੇਲੇ ਮਾੜਾ ਜਿਹਾ ਕੋਲੇ ਕਹਿ ਦੋ ਸੌਰੀ ਜੀ, ਫਿਰ ਇਹ ਵੀ ਵਧੀਆ ਹੈਗਾ।
ਹਾਂ, ਇਹ ਤਾਂ ਹੈ ਹੀ।
ਹੈ।
ਹਾਂ, ਆਦਮੀ ਨਾ ਆਖੇ ਸੌਰੀ।
ਆਦਮੀ ਵੀ ਕਹਿ ਦੂਗਾ ਨਾ ਹੱਸ ਕੇ ਸੌਰੀ ਜੀ।
ਹਾਂ
ਅੱਗੇ ਜੀ ਚੇਂਜਿੰਗ ਫੇਸਿਸ, ਇਹ ਕਹਿੰਦੇ ਨੇ ਕਿੱਥੇ ਜਾ ਰਹੇ ਹੋ ਤੁਸੀਂ ਅੰਕਲ ਜੀ ਨਾਲ ਸਾਈਕਲ ਤੇ ਆਂਟੀ ਜੀ?
ਹਾਂ, ਫਿਰ ਹਾਂ, ਇਹ ਚੇਂਜਿੰਗ ਫੇਸਿਸ, ਇਹ ਪੋਸਟਾਂ ਵੀ ਇਹੋ ਜਿਹੀਆਂ ਪਾਉਂਦੀ ਹੈ ਕੁੜੀ,
ਅੱਛਾ
ਕੋਈ ਗਾਣਾ ਲਾ ਕੇ ਨਾ ਫੇਸ ਬਦਲ ਬਦਲ ਕੇ ਬੜੀਆਂ ਸੋਹਣੀਆਂ ਪੋਸਟਾਂ ਇਹ ਪਾਉਂਦੀ ਹੈ, ਵੀ ਆਪਣੇ ਨਾਲ ਸ਼ੁਰੂ ਤੋਂ ਜੁੜੀ ਹੋਈ ਹੈ।
ਅੱਛਾ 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 ਅੱਛਾ।
ਅਤੇ ਬੇਟਾ ਮੈਂ ਤੈਨੂੰ ਕੀ ਦੱਸਾਂ, ਹੈ ਨਾ। ਅਤੇ ਤੇਰੇ ਅੰਕਲ ਕਹਿੰਦੇ ਨਾ, ਇੱਕ ਵਾਰੀ ਅਸੀਂ ਗਏ, ਕਹਿੰਦੇ ਕਿ ਸਾਈਕਲ 'ਤੇ ਆਪਾਂ ਕਿ ਗੋਡਿਆਂ ਦੀ ਕਸਰਤ ਕਰੀਏ, ਸਾਈਕਲ ਚਲਾਈਏ, ਹੈ ਨਾ। ਅਤੇ ਮੈਨੂੰ ਤਾਂ ਸਾਈਕਲ ਆਉਂਦਾ ਨਹੀਂ ਸੀ, ਤੇਰੇ ਅੰਕਲ ਨੂੰ ਆਉਂਦਾ ਸੀਗਾ। ਇਹ ਕਹਿਣ ਛੇਤੀ ਚੱਲੋ, ਛੇਤੀ ਚੱਲੋ, ਸਾਈਕਲ ਚਲਾਓ। ਮੈਨੂੰ ਸਾਈਕਲ ਆਉਂਦਾ ਨਹੀਂ ਸੀ ਅਤੇ ਮੈਂ ਖੜ੍ਹੀ ਸੋਚਦੀ ਹਾਂ ਵੀ ਕਿਤੇ ਇਹ ਮੈਨੂੰ ਡੇਗ ਹੀ ਨਾ ਦੇਣ, ਹੈ ਨਾ, ਜਦੋਂ ਮੈਨੂੰ ਆਉਂਦਾ ਨਹੀਂ ਗਾ, ਕਿਤੇ ਮੇਰੇ ਗੋਡੇ ਭੰਨਣ ਵਾਸਤੇ ਤਾਂ ਨਹੀਂ ਮੈਨੂੰ ਸਾਈਕਲ 'ਤੇ ਚੜਾਉਂਦੇ, ਹੈ ਨਾ। ਅਤੇ ਮੈਂ ਐਂ ਕਰਕੇ ਫਿਰ ਮੈਂ ਜਾਣਾ ਤਾਂ ਕਿੱਥੇ ਸੀ, ਮੈਂ ਤਾਂ ਉੱਥੇ ਖੜ੍ਹੀ ਡਰੀ ਗਈ, ਹੈਂ, ਹੈਂਡਲ ਫੜ ਕੇ ਸਾਈਕਲ ਦਾ ਮੈਂ ਤਾਂ ਡਰੀ ਗਈ। ਤੇਰੇ ਅੰਕਲ ਹੈ ਤਾਂ ਇਹੋ ਜਿਹੇ, ਇਹ ਕੋਈ ਪਤਾ ਨਹੀਂ ਕਿਹੜੇ ਵੇਲੇ ਮੇਰਾ ਗੋਡਾ ਗਿੱਟਾ ਤੋੜ ਦੇਣ।
ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਗਏ ਉੱਧਰ ਤੁਸੀਂ।
ਧੰਨਵਾਦ ਬਹੁਤ ਬਹੁਤ।
ਗੋਲਡੀ 2390 ਇਹ ਕਹਿੰਦੇ ਨੇ ਵਾਹ ਸੋਹਣੀ ਲੱਗਦੀ ਹੋ। ਤੁਹਾਨੂੰ ਕਹਿੰਦੇ ਵਾਹ ਸੋਹਣੇ ਲੱਗਦੇ ਹੋ।
ਸੋਹਣੇ ਲੱਗਦੇ ਹੋ ਕਿਆ, ਸੋਹਣੇ ਲੱਗਦੇ ਹੋ। ਇਹ ਬੇਟਾ ਹੈ, ਗੋਲਡੀ ਬੇਟਾ, ਇਹ ਹੁਣ ਥੋੜ੍ਹੇ ਜਿਹੇ ਦਿਨ ਹੀ ਹੋਏ ਆ ਇਹਨੇ ਫੋਲੋ ਕੀਤਾ ਹੈ।
ਅੱਛਾ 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 ਅੱਛਾ।
ਅਤੇ ਬਹੁਤ ਬਹੁਤ ਧੰਨਵਾਦ ਬੇਟਾ, ਤੂੰ ਸਾਨੂੰ ਬੜਾ ਸੋਹਣਾ ਕੰਪਲੀਮੈਂਟ ਦਿੱਤਾ। ਚਲੋ ਹਾਂਜੀ, ਹਾਂ
ਬਹੁਤ ਬਹੁਤ। ਅੱਗੇ ਕੌਰ ਜਸਵੰਤ 89।
ਹਾਂਜੀ।
ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਨੇ, ਬਹੁਤ ਸਾਰਾ ਪਿਆਰ ਫਰਾਮ ਆਸਟ੍ਰੇਲੀਆ। ਤੁਸੀਂ punjab ਤੋਂ ਕਿੱਥੋਂ, ਇਹ ਪੁੱਛਦੇ ਆ ਜੀ। ਇਹ ਕੁੜੀ ਆਸਟ੍ਰੇਲੀਆ ਤੋਂ ਹੈ।
ਹਾਂ, ਜਸਵੰਤ ਕੌਰ ਗਿੱਲ ਹੈ ਇਹਨਾਂ ਦਾ ਪੂਰਾ ਨਾਂ। ਇਹ ਵੀ ਆਪਣੇ ਨਾਲ ਪੂਰਾ ਜੁੜੇ ਰਹਿੰਦੇ ਆ, ਪੂਰੇ ਇਹ ਵੇਖਦੇ ਆ ਆਪਣੀਆਂ ਵੀਡੀਓ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀਆਂ ਵੀਡੀਓ ਨੂੰ ਸਲਾਹਿਆ ਤੇ ਤੁਹਾਨੂੰ ਵੀ ਸਾਡੇ ਵੱਲੋਂ ਬਹੁਤ ਸਾਰਾ ਪਿਆਰ। ਇਹ ਲਿਖਦੇ ਵੀ ਬਹੁਤ ਸੋਹਣਾ ਹੈ, ਕਵਿਤਾਵਾਂ ਲਿਖਦੇ ਆ, ਬੋਲਦੇ ਆ, ਮੈਂ ਵੇਖੀਆਂ ਇਹਨਾਂ ਦੀਆਂ ਵੀਡੀਓ ਤੇ ਇਹ ਲਿਖਾਰੀ ਆ। ਤੇ ਹਾਂ, ਅਸੀਂ ਬੇਟਾ, ਅਸੀਂ ਬਠਿੰਡੇ ਤੋਂ, punjab ਤੋਂ, ਬਠਿੰਡੇ ਸ਼ਹਿਰ ਤੋਂ ਅਸੀਂ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇੰਨਾ ਸਾਰਾ ਪਿਆਰ ਦੇਣ ਲਈ। ਤੇ ਅਸੀਂ ਹਮੇਸ਼ਾ ਤੁਹਾਡੇ ਵਾਸਤੇ ਦੁਆ ਕਰਦੇ ਹਾਂ ਕਿ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਵਿੱਚ।
ਚੜ੍ਹਦੀ ਕਲਾ ਵਿੱਚ ਰਹੋ।